ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਟਰੈਕਟਰ ਦੀ ਹਿਸਟਰੀ ਦੱਸਦੇ ਹਾਂ ਸਾਰੀ। ਅੱਜ ਆਪਾਂ ਇਸ ਟਰੈਕਟਰ ਦਾ ਜੋ ਇੰਜਨ ਦਾ ਕੰਮ ਕਰਨਾਗਾ, ਜਿਹੜਾ ਇਹ ਟਰੈਕਟਰ ਆ ਤੂੜੀ ਰੀਪਰ ਤੇ, ਕੰਪਿਊਟਰ ਕਿਰਾਏ ਤੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਇਨਫੋਰਮੇਸ਼ਨ ਲੈ ਕੇ ਆਇਆ ਜੋ Sonalika Tractor ਸੱਤ ਸੌ ਪੰਜਾਹ ਹੈ ਆਪਣੇ ਕੋਲੇ। ਇਸ ਵੀਡੀਓ 'ਚ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਟਰੈਕਟਰ ਦੀ ਹਿਸਟਰੀ ਦੱਸਦੇ ਹਾਂ ਸਾਰੀ, ਕਿੰਨੇ ਸੀਜ਼ਨ ਚੱਲਿਆ ਤੇ ਕੀ ਗੱਲਬਾਤ ਆ, ਕਿਉਂਕਿ ਇਸ ਟਰੈਕਟਰ ਦਾ ਜਿਹੜਾ ਇਤਿਹਾਸ ਸੁਣ ਕੇ ਤੁਸੀਂ ਯਕੀਨ ਨਹੀਂ ਕਰਨਾ ਵੀ ਟਰੈਕਟਰ ਇੰਨਾ ਚੱਲਿਆ ਹੋਊਗਾ। ਤੇ ਚਲੋ ਮਿੱਤਰੋ, ਵੀਡੀਓ ਕਰਦੇ ਸ਼ੁਰੂਆਤ, ਵੀਡੀਓ ਦੀ ਕਰਦੇ ਸ਼ੁਰੂਆਤ ਤੇ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਤੇ ਸਾਰਾ ਕੁਝ ਇਸ ਟਰੈਕਟਰ ਬਾਰੇ ਤੁਹਾਨੂੰ ਦੱਸਾਂਗੇ, ਕਿੰਨੇ ਸੀਜ਼ਨ ਚੱਲਿਆ ਤੇ ਕੀ ਗੱਲਬਾਤ ਆ। ਤੇ ਚਲੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੁਹਾਨੂੰ ਦਿਖਾਉਂਦੇ ਆ Sonalika Tractor ਜੋ ਤੁਸੀਂ ਅੱਗੇ ਫਰੇਮ ਦੇ ਵਿੱਚ ਦੇਖ ਰਹੇ ਹੋ। ਅੱਜ ਆਪਾਂ ਇਸ ਟਰੈਕਟਰ ਦਾ ਜੋ ਇੰਜਨ ਦਾ ਕੰਮ ਕਰਨਾਗਾ, ਇੰਜਨ ਦੇ ਪਾਰਟ ਆਪਣੇ ਅੱਡੋ ਅੱਡ ਆਉਣਗੇ ਖੋਲ੍ਹਣ ਤੋਂ ਲੈ ਕੇ ਸਾਰੇ, ਤੁਸੀਂ ਅਗਲੇ ਵਲੌਗ ਦੇ ਵਿੱਚ ਇਹਦੇ ਪਾਰਟ ਦੇਖ ਸਕਦੇ ਹੋ। ਹੁਣ ਖੋਲ੍ਹਣ ਤੋਂ ਪਹਿਲਾਂ ਤੁਹਾਨੂੰ ਇਸ ਟਰੈਕਟਰ ਬਾਰੇ ਕੁਝ ਦੱਸ ਦਿਆਂ ਵੀ ਕਿੰਨੇ ਸੀਜ਼ਨ ਇਹ ਟਰੈਕਟਰ ਚੱਲਿਆ ਵਾਹੀ ਤੇ, ਤੇ ਬਾਕੀ ਮੀਟਰ ਵੀ ਇਹਦਾ ਖੜ ਚੁੱਕਿਆ, ਉਹ ਨਹੀਂ ਦਿਖਾ ਦੇਣਾ ਸੀ ਆਪਾਂ ਕਿੰਨਾ ਚੱਲਿਆਗਾ। ਤੇ ਚਲੋ ਕਰਦੇ ਹਾਂ ਸ਼ੁਰੂਆਤ ਤੇ ਦੱਸਦੇ ਹਾਂ ਤੁਹਾਨੂੰ ਟਰੈਕਟਰ ਬਾਰੇ। ਸਭ ਤੋਂ ਪਹਿਲਾਂ ਆਪਾਂ ਟਾਇਰਾਂ ਦੀ ਗੱਲ ਕਰੀਏ, ਕਿਉਂਕਿ ਇਹ ਟਰੈਕਟਰ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਦੋ ਹਜ਼ਾਰ ਗਿਆਰਾਂ ਮਾਡਲ ਦੇ ਨਾਲ ਨਾਲ ਹੁਣ ਚੱਲ ਰਿਹਾ ਦੋ ਹਜ਼ਾਰ ਚੌਵੀ, ਤੇ ਪੰਜਵੀਂ ਤੋਂ ਛੇਵੀਂ ਜੋੜੀ ਇਸ ਟਰੈਕਟਰ ਦੇ ਟਾਇਰਾਂ ਦੀ ਆ, ਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਸੱਤਵੀਂ ਜੋੜੀ ਲਈ ਤਿਆਰ ਆ ਟਰੈਕਟਰ। ਦੋ ਹਜ਼ਾਰ ਗਿਆਰਾਂ ਮਾਡਲ ਹੋਣ ਦੇ ਬਾਵਜੂਦ ਇਸ ਟਰੈਕਟਰ ਦਾ ਨਾ ਤਾਂ ਅੱਜ ਤੱਕ ਇੰਜਨ ਦਾ ਕੁਝ ਕਰਾਇਆ ਤੇ ਨਾ ਹੀ ਇਸ ਟਰੈਕਟਰ ਨੂੰ ਚਾਬੀ ਲੱਗੀ ਆ ਕਿਸੇ ਵੀ ਪਾਰਟ ਨੂੰ। ਸਿਰਫ ਇਸ ਟਰੈਕਟਰ ਦੀ ਕਲੱਚ ਪਲੇਟ ਪਾਈ ਇੱਕ ਵਾਰੀ ਜਾਂ ਇੱਕ ਦੋ ਵਾਰੀ ਇਹਦੇ ਐਕਸਲਾਂ ਦੇ ਬੈਰਿੰਗ ਪਾਏ ਆ, ਨਹੀਂ ਅੱਜ ਤੱਕ ਇਹ ਟਰੈਕਟਰ ਖੁੱਲੇ ਨਹੀਂ ਜਮਾ। ਇਹ ਟਰੈਕਟਰ ਆਪਣੇ ਲਾਗਲੇ ਪਿੰਡ ਗੰਦਾਰਿਆਂ ਤੋਂ ਆ, ਬਾਈ ਗੁਰਪ੍ਰੀਤ ਦਾ, ਕਿਉਂਕਿ ਉਹ ਬਾਈ ਹੈ ਨਹੀਂ ਸੀਗਾ, ਨਹੀਂ ਤੁਹਾਨੂੰ ਦੱਸ ਦੇਣਾ ਸੀ ਆਪਾਂ ਬਾਈ ਤੋਂ ਪੁੱਛ ਕੇ ਤੇ ਗੱਲਬਾਤ ਕਰਾਉਣੀ ਸੀ। ਚੱਲ ਜਦੋਂ ਆਇਆ ਬਾਈ ਤੁਹਾਨੂੰ ਗੱਲਬਾਤ ਕਰਾਵਾਂਗੇ ਇਹਦੇ ਨਾਲ। ਜਿਹੜਾ ਇਹ ਟਰੈਕਟਰ ਆ ਤੂੜੀ ਰੀਪਰ ਤੇ, ਕੰਪਿਊਟਰ ਕਿਰਾਏ ਤੇ, ਕਲਟੀਵੇਟਰ ਤੇ, ਤਵੀਆਂ ਤੇ, ਰੋਟਾਵੇਟਰ ਤੇ, ਅਚਾਰ ਵਾਲੀ ਮਸ਼ੀਨ ਤੇ ਇੰਨਾ ਚੱਲਿਆ ਟਰੈਕਟਰ ਵੀ ਐਨ ਪੂਰਾ ਚੰਮ ਲਾਇਆ ਵਾ ਟਰੈਕਟਰ ਦਾ। ਫਿਰ ਵੀ ਹਜੇ ਟਰੈਕਟਰ ਮਰਦਾ ਮਰਦਾ ਆ ਹੁਣ ਵਾਲਾ ਸੀਜ਼ਨ ਕਣਕਾਂ ਦਾ ਲਾ ਗਿਆ ਤੂੜੀ ਵਾਲੀ ਮਸ਼ੀਨ ਤੇ ਸੱਜਣੋ।
ਜੇ ਗੱਲ ਕਰੀਏ ਆਪਾਂ ਗੰਦਾਰੇ ਪਿੰਡ ਦੀ, ਅੰਦਾਜ਼ਾ ਕੋਈ ਮੰਨ ਕੇ ਚੱਲੋ ਦੋ ਹਜ਼ਾਰ ਕਿੱਲਾ ਹੈਗਾਗਾ, ਜਿਹਦੇ ਵਿੱਚੋਂ ਹਜ਼ਾਰ ਕਿੱਲਾ ਕਸਟਮਰ ਆਪਣੇ ਟਰੈਕਟਰਾਂ ਨਾਲ ਵਾਹੁੰਦੇ ਆ ਤੇ ਵਿੱਚੋਂ ਜਿਹੜਾ ਹਜ਼ਾਰ ਕਿੱਲਾ ਬਚਦਾ ਤਾਂ ਇਹ ਟਰੈਕਟਰ ਹੀ ਵਾਹੀ ਕਰਦਾ ਉਹਨਾਂ ਕਿੱਲਿਆਂ ਦੀ। ਇਹ ਬਾਈ ਕੋਲੇ ਦੋ ਟਰੈਕਟਰ ਨੇ, ਇੱਕ ਸਟੈਂਡਰਡ ਟਰੈਕਟਰ ਆ, ਇੱਕ ਸੋਨਾਲੀਕਾ ਸੱਤ ਸੌ ਪੰਜਾਹ। ਸਟੈਂਡਰਡ ਟਰੈਕਟਰ ਨੂੰ ਬਹੁਤ ਘੱਟ ਚਲਾਉਂਦੇ ਨੇ, ਪਰ ਲੇਕਿਨ ਇਹਨੂੰ ਬਹੁਤ ਜ਼ਿਆਦਾ ਚਲਾਉਂਦੇ ਨੇ, ਕਿਉਂਕਿ ਇਹ ਟਰੈਕਟਰ ਸੈਟਿੰਗ ਹੀ ਇੰਨੀ ਵਧੀਆ ਟਿਕੀ ਵੀ ਆ। ਤੇ ਡੀਜ਼ਲ ਖਰਚੇ ਦੀ ਗੱਲ ਕਰੀਏ ਤਾਂ ਸਟੈਂਡਰਡ ਨਾਲੋਂ ਅੱਧਾ ਹੀ ਡੀਜ਼ਲ ਖਾਂਦਾ ਮਿੱਤਰੋ ਇਹ। ਆ ਤੁਸੀਂ ਟਾਇਰ ਵੇਖ ਸਕਦੇ ਹੋ, ਦੁਬਾਰਾ ਫੇਰ ਦੱਸ ਦਿਆਂ, ਇਹ ਸੱਤਵੀਂ ਜੋੜੀ ਪਊਗੀ ਹੁਣ ਟਰੈਕਟਰ ਦੇ ਟਾਇਰਾਂ ਦੀ, ਹੁਣ ਇਹਦੇ 'ਚ ਛੇਵੀਂ ਜੋੜੀ ਆ ਮਿੱਤਰੋ। ਹੁਣ ਆਪਣੇ ਕੋਲੇ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ, ਇੱਕ ਤਾਂ ਇੰਜਨ ਦਾ ਕੰਮ ਕਰਾਉਣ ਲਈ ਆਪਣੇ ਕੋਲੇ ਆਇਆ, ਇੱਕ ਐਕਸਲਾਂ ਦੀਆਂ ਸੀਲਾਂ ਵਗੈਰਾ ਆਪਾਂ ਪਾਉਣੀਆਂ ਇਹਦੇ, ਤੇ ਬਾਕੀ ਪੈਡਲਾਂ ਵਗੈਰਾ ਦੇ ਬੁਸ਼ ਵਗੈਰਾ ਲਾਉਣੇ ਆ ਤੇ ਕਲੱਚ ਪਲੇਟ ਦਾ ਕੰਮ ਕਰਨਾ। ਤੇ ਅੱਜ ਆਪਾਂ ਇਸ ਟਰੈਕਟਰ ਨੂੰ ਹੀ ਚਾਬੀ ਲਾਈ ਆ, ਕਿਉਂਕਿ ਇੰਨੇ ਕੰਮ ਤਾਂ ਤੁਹਾਨੂੰ ਪਤਾ ਹੀ ਆ, ਅਕਸਰ ਪਾਣੀ 'ਚ ਚੱਲਦਾ ਟਰੈਕਟਰ, ਗਾਰੇ 'ਚ ਚੱਲਦਾਗਾ, ਤਾਂ ਥੋੜੀ ਮੋਟੀ ਦਿੱਕਤ ਆਉਂਦੀ ਰਹਿੰਦੀ ਆ ਕੰਮਕਾਜ ਦੇ ਵਿੱਚ। ਕਹਿਣ ਦਾ ਮਤਲਬ ਯਾਰ ਸਿੱਧੇ ਸ਼ਬਦਾਂ ਦੇ ਵਿੱਚ ਬਹੁਤਾ ਇਸ ਟਰੈਕਟਰ ਦੀ ਰਿਪੇਅਰ ਨਹੀਂ ਹੋਈ ਇਸ ਸੋਨਾਲੀਕਾ ਦੀ। ਬਾਕੀ ਜੇ ਹੁਣ ਵਾਲੇ ਨਵੇਂ ਮਾਡਲਾਂ ਦੀ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਪੁਰਾਣੇ ਮਾਡਲਾਂ ਦੇ ਵਿੱਚ ਜਦੋਂ ਦੇ ਟਰੈਕਟਰ ਬਣੇ ਸੀਗੇ ਤੇ ਇੰਨੀ ਸੋਧ ਕੀਤੀ ਸੀ ਟਰੈਕਟਰਾਂ ਦੇ ਵਿੱਚ, ਐਨ ਵਧੀਆ ਚੱਲਦੇ ਸੀਗੇ ਢੰਗ ਨਾਲ। ਚਲੋ ਮਿੱਤਰੋ, ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ ਟਰੈਕਟਰ ਦੀ ਇਨਫੋਰਮੇਸ਼ਨ ਬਾਰੇ, ਤੇ ਕੱਲ ਨੂੰ ਬਣਾਵਾਂਗੇ ਆਪਾਂ ਕੱਲ ਵਾਲੀ ਵੀਡੀਓ ਦੇ ਵਿੱਚ ਇਹਦੇ ਖੋਲ ਖਲਾਈ ਦਾ ਪਾਰਟ ਤੇ ਕੀ ਕੀ ਡੈਮੇਜ ਨਿਕਲਦਾ ਉਹ ਸਾਰਾ ਕੁਝ ਦਿਖਾਵਾਂਗੇ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਜੇ ਟਰੈਕਟਰ ਦੀ ਹਿਸਟਰੀ ਤੁਹਾਨੂੰ ਚੰਗੀ ਲੱਗੀ ਹੋਊਗੀ ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਸ਼ੇਅਰ, ਤਾਂ ਜੋ ਜੋ ਜਿੰਨਾ ਭਰਾਵਾਂ ਕੋਲੇ ਇਹ ਨਾਲ ਦੇ ਟਰੈਕਟਰ ਨੇ ਉਹਨਾਂ ਨੂੰ ਵੇਚਣ ਦੀ ਨੌਬਤ ਨਾ ਆਵੇ, ਕਿਉਂਕਿ ਇਹਦੇ ਨਾਲ ਦੇ ਟਰੈਕਟਰ ਨਾ ਬਣਨੇ ਆ ਤੇ ਨਾ ਹੀ ਬਣਨ, ਚਾਹੇ ਜਿੱਡੇ ਮਰਜ਼ੀ ਬੋਰ ਵਾਲਾ ਆ ਜੇ, ਚਾਹੇ ਜਿੱਡੇ ਮਰਜ਼ੀ ਟਰਬੋ ਵਾਲਾ ਆ ਜੇ। ਚਲੋ ਮਿੱਤਰੋ, ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਆ ਇੱਕ ਹੋਰ ਕਿਸੇ ਹੋਰ ਵੀਡੀਓ ਦੇ ਵਿੱਚ।